ਪਾਕਿਸਤਾਨ ਦੇ ਦੁਆਰਾ ਲਗਾਤਾਰ ਭਾਰਤ ਦੇ ਉੱਤੇ ਡਰੋਨ ਤੇ ਮਿਸਾਈਲ ਦੇ ਨਾਲ ਅਟੈਕ ਕੀਤੇ ਜਾ ਰਹੇ ਨੇ, ਪਰ ਭਾਰਤ ਦੇ defence system ਦੇ ਦੁਆਰਾ ਇਹਨਾਂ ਸਾਰੇ ਹੀ ਡਰੋਨਸ ਤੇ ਮਿਸਾਈਲਸ ਨੂੰ ਅਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਜਾਂਦਾ। ਪਰ ਸਵਾਲ ਹੈ ਕਿ ਭਾਰਤ ਦਾ ਏਅਰ defence system ਆਖਰਕਾਰ ਕੰਮ ਕਿਸ ਤਰੀਕੇ ਨਾਲ ਕਰਦਾ? ਗੱਲ ਇਸੇ ਦੇ ਬਾਰੇ ਵਿੱਚ ਕਰਦੇ ਹਾਂ। ਭਾਰਤ ਦੇ ਉੱਤੇ ਹਵਾਈ ਹਮਲਾ ਕਰਨ ਵਾਲੇ ਵੈਪਨ ਦੀ ਨਿਗਰਾਨੀ, ਉਸ ਨੂੰ ਨਸ਼ਟ ਕਰਨਾ, ਉਸ ਦੇ ਉੱਤੇ ਕਮਾਂਡ ਦੇਣੀ ਤੇ ਫਿਰ ਹਵਾਈ ਹਥਿਆਰ ਦਾ ਇਸਤੇਮਾਲ ਕਰਨਾ, ਇਸ ਦੇ ਲਈ ਇੱਕ ਵੱਡਾ ਇੰਟੀਗ੍ਰੇਟਿਡ ਨੈਟਵਰਕ ਮੌਜੂਦ ਆ, ਜਿਸ ਨੂੰ ਭਾਰਤ ਦਾ Integrated Air Command and Control System ਯਾਨੀ ਕਿ I A C C S ਕਿਹਾ ਜਾਂਦਾ। ਇਸ ਨੈਟਵਰਕ ਦੇ ਕਈ ਹਿੱਸੇ ਮੌਜੂਦ ਨੇ, ਜਿਵੇਂ ਰਡਾਰ, ਦੁਸ਼ਮਣ ਦੇ ਹਥਿਆਰਾਂ ਦੇ ਸਿਗਨਲ ਫੜਨ ਦੇ ਲਈ ਕਈ intelligence devices, electro optical sensors, ਦੁਸ਼ਮਣ ਦੇ ਰੇਡੀਓ ਸਿਗਨਲਸ ਜਾਮ ਕਰਨ ਵਾਲੇ jammer, high energy laser system ਤੇ ਗਰਾਊਂਡ ਕੰਟਰੋਲ ਸਟੇਸ਼ਨ ਤੇ ਕਈ ਤਰ੍ਹਾਂ ਦੇ ਏਅਰ ਡਿਫੈਂਸ ਸਿਸਟਮ ਮੌਜੂਦ ਨੇ। I A C C S ਦਾ ਪੂਰਾ ਨੈਟਵਰਕ ਜਿਹੜਾ ਉਹ ਤਿੰਨ ਸਟੈਪ ਦੇ ਵਿੱਚ ਕੰਮ ਕਰਦਾ। ਸਭ ਤੋਂ ਪਹਿਲਾਂ ਖਤਰੇ ਨੂੰ ਪਹਿਚਾਨਣਾ। ਭਾਰਤੀ ਸੈਨਾ ਤੇ ਸਿਵਲ ਯੂਜ਼ ਦੇ ਲਈ ਰਡਾਰ ਮੌਜੂਦ ਨੇ। ਸਭ ਤੋਂ ਪਹਿਲਾ ਕੰਮ ਇਹਨਾਂ ਰਡਾਰਾਂ ਦਾ ਹੀ ਹੁੰਦਾ। ਇਹਨਾਂ ਦੇ ਜ਼ਰੀਏ ਨਿਕਲਣ ਵਾਲੇ ਰੇਡੀਓ ਵੇਵਸ ਨੂੰ ਹਵਾਈ ਖਤਰੇ, ਡਰੋਨ ਜਾਂ ਮਿਜ਼ਾਈਲ ਦੇ ਨਾਲ ਟਕਰਾ ਕੇ ਬਾਅਦ ਦੇ ਵਿੱਚ ਇਹ ਰਡਾਰ ਦੇ ਕੋਲ ਹੀ ਵਾਪਸ ਆਉਂਦੇ ਨੇ। ਇਸੇ ਤਰ੍ਹਾਂ ਦੇ ਨਾਲ ਇਲੈਕਟ੍ਰੋ ਆਪਟੀਕਲ ਸੈਂਸਰ ਵੀ ਡਰੋਨ ਜਾਂ ਮਿਜ਼ਾਈਲ ਵਰਗੇ ਆਬਜੈਕਟਸ ਨੂੰ ਟਰੈਕ ਕਰਕੇ ਉਸ ਦੀ ਸਪੀਡ, ਉਸ ਦਾ ਟਰੈਕ, ਦੂਜੇ ਫੀਚਰ ਨੂੰ ਡਿਟੈਕਟ ਕਰਦੇ ਨੇ ਤੇ ਕਈ ਵਾਰ ਇਹ ਸਿਸਟਮ ਉਸ ਚੀਜ਼ ਦੇ ਸਿਗਨਲਸ ਨੂੰ ਹੀ ਰੋਕ ਕੇ ਉਸ ਦਾ ਕੰਟਰੋਲ ਹੀ ਖਤਮ ਕਰ ਦਿੰਦੇ ਨੇ। ਜਦੋਂ ਪੂਰੀ ਤਰ੍ਹਾਂ ਦੇ ਨਾਲ ਟਾਰਗੇਟ ਦੀ ਪਹਿਚਾਣ ਹੋ ਚੁੱਕੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਕੰਮ ਆਉਂਦਾ ਹਥਿਆਰ ਨੂੰ ਤੈਅ ਕਰਨਾ ਕਿ ਉਸ ਲਈ ਕਿਹੜਾ ਹਥਿਆਰ ਸਭ ਤੋਂ ਜ਼ਿਆਦਾ ਉਪਯੋਗੀ ਰਹੂਗਾ, ਤੇ ਇਹ ਕੰਮ ਉਸ ਇਲਾਕੇ ਦੇ ਵਿੱਚ ਮੌਜੂਦ ਸੈਨਾ ਦੀ ਕਮਾਨ ਹੀ ਇਹ ਗੱਲ ਤੈਅ ਕਰਦੀ ਹੈ, ਖਤਰਾ ਕਿੰਨਾ ਵੱਡਾ ਜਾਂ ਉਸ ਦੇ ਲਈ ਖਿਲਾਫ ਕਿਹੜਾ ਹਥਿਆਰ ਇਸਤੇਮਾਲ ਕੀਤਾ ਜਾਊਗਾ। ਇਹ ਸਭ ਚੀਜ਼ਾਂ ਉੱਥੇ ਮੌਜੂਦ ਸੈਨਾ ਦੇ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਤੀਜਾ ਕੰਮ ਆਉਂਦਾ ਹਵਾਈ ਖਤਰੇ ਨੂੰ ਬਿਲਕੁਲ ਨਸ਼ਟ ਕਰਨਾ। ਕਿਸੇ ਵੀ ਹਵਾਈ ਖਤਰੇ ਦੇ ਲਈ ਦੋ ਸਭ ਤੋਂ ਮੁੱਖ ਚੀਜ਼ਾਂ ਹੁੰਦੀਆਂ ਨੇ, ਖਤਰਾ ਕਿੰਨੀ ਦੂਰ ਹੈ ਤੇ ਕਿੰਨੀ ਉਚਾਈ ਦੇ ਉੱਤੇ ਮੌਜੂਦ ਹੈ। ਜੇਕਰ ਉਹ ਬਹੁਤ ਜ਼ਿਆਦਾ ਉਚਾਈ ਦੇ ਉੱਤੇ ਮੌਜੂਦ ਹੈ ਤਾਂ ਜ਼ਰੂਰੀ ਹੈ ਕਿ ਉਸ ਨੂੰ ਉਚਾਈ ਦੇ ਉੱਤੇ ਹੀ ਖਤਮ ਕਰ ਦਿੱਤਾ ਜਾਵੇ, ਤਾਂ ਕਿ ਉਹ ਜ਼ਮੀਨ ਤੇ ਆਉਂਦਾ ਆਉਂਦਾ ਬਿਲਕੁਲ ਹੀ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡ ਗਿਆ ਹੋਵੇ ਤੇ ਜਾਂ ਫਿਰ ਉਚਾਈ ਦੇ ਉੱਤੇ ਹੀ ਬਿਲਕੁਲ ਨਾਸਤੇ ਨਾਬੂਦ ਹੋ ਜੇ। ਤੇ ਅਸਮਾਨ ਦੇ ਵਿੱਚ ਹੀ ਲੜੀ ਜਾਣ ਵਾਲੀ ਇਸ ਪੂਰੀ ਲੜਾਈ ਦੇ ਲਈ ਭਾਰਤ ਦੇ ਕੋਲ ਚਾਰ ਲੇਅਰ ਦਾ ਕੰਮ ਕਰਨ ਵਾਲੇ ਹਥਿਆਰ ਮੌਜੂਦ ਨੇ। ਪਹਿਲੇ ਨੇ ਲੌਂਗ ਰੇਂਜ ਇੰਟਰਸੈਪਸ਼ਨ ਤੇ ਦੂਜੇ ਨੇ ਇੰਟਰਮੀਡੀਏਟ ਰੇਂਜ ਇੰਟਰਸੈਪਸ਼ਨ, ਤੀਜੇ ਨੇ ਸ਼ਾਰਟ ਰੇਂਜ ਇੰਟਰਸੈਪਸ਼ਨ ਤੇ ਚੌਥੇ ਨੇ ਪੁਆਇੰਟ ਡਿਫੈਂਸ ਸਿਸਟਮ। ਹੁਣ ਆਪਾਂ ਇਹਨਾਂ ਚਾਰਾਂ ਸਿਸਟਮ ਦੇ ਬਾਰੇ ਵਿੱਚ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਲੇਅਰ ਲੌਂਗ ਰੇਂਜ ਇੰਟਰਸੈਪਸ਼ਨ ਦੀ ਹੈ। ਇਹ ਭਾਰਤ ਦੇ ਏਅਰ ਡਿਫੈਂਸ ਦੀ ਸਭ ਤੋਂ ਬਾਹਰੀ ਲੇਅਰ ਹੈ। ਇਸ ਦੇ ਲਈ ਭਾਰਤ ਨੇ D R D O ਦੀ ਮਦਦ ਦੇ ਨਾਲ ਬੈਲਿਸਟਿਕ ਮਿਜ਼ਾਈਲ ਡਿਫੈਂਸ ਪ੍ਰੋਗਰਾਮ ਬਣਾਇਆ ਸੀ। ਇਹ ਲੇਅਰ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਆਉਣ ਵਾਲੀਆਂ ਬੈਲਿਸਟਿਕ ਮਿਜ਼ਾਈਲ ਨੂੰ ਨਿਪਟਾ ਦਿੰਦੀ ਹੈ। ਬੈਲਿਸਟਿਕ ਮਿਜ਼ਾਈਲ ਦੇ ਵਿੱਚ ਦੋ ਤਰ੍ਹਾਂ ਦੇ ਹਥਿਆਰ ਮੌਜੂਦ ਨੇ। ਪਹਿਲੀ ਹੈ ਪ੍ਰਿਥਵੀ ਏਅਰ ਡਿਫੈਂਸ ਯਾਨੀ ਕਿ P A D। ਇਸ ਨੂੰ ਪ੍ਰਦਿਊਮਨ ਮਿਜ਼ਾਈਲ ਇੰਟਰਸੈਪਟਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਅਸਲ ਦੇ ਵਿੱਚ ਇਹ ਛੇ ਹਜ਼ਾਰ ਕਿਲੋਮੀਟਰ ਪ੍ਰਤੀ ਘੰਟਾ ਤੋਂ ਜ਼ਿਆਦਾ ਦੀ ਸਪੀਡ ਦੇ ਉੱਤੇ ਹਮਲਾ ਕਰਨ ਵਾਲੀ ਇੱਕ ਐਂਟੀ ਬੈਲਿਸਟਿਕ ਮਿਜ਼ਾਈਲ ਆ। ਇਹ ਐਕਸੋ ਐਟਮੋਸਫੇਅਰਿਕ ਯਾਨੀ ਪ੍ਰਿਥਵੀ ਦੇ ਵਾਯੂਮੰਡਲ ਤੋਂ ਬਾਹਰ ਤੋਂ ਆਉਣ ਵਾਲੀ ਬੈਲਿਸਟਿਕ ਮਿਜ਼ਾਈਲ ਨੂੰ ਟਾਰਗੇਟ ਕਰਦੀ ਹੈ। ਪ੍ਰਦਿਊਮਨ ਮਿਜ਼ਾਈਲ ਪੰਜ ਹਜ਼ਾਰ ਕਿਲੋਮੀਟਰ ਦੂਰ ਤੋਂ ਆ ਰਹੀ ਬੈਲਿਸਟਿਕ ਮਿਜ਼ਾਈਲ ਨੂੰ ਦੋ ਸੌ ਤੋਂ ਦੋ ਹਜ਼ਾਰ ਕਿਲੋਮੀਟਰ ਦੂਰ ਤੇ ਹਵਾ ਦੇ ਵਿੱਚ ਪੰਜਾਹ ਤੋਂ ਅੱਸੀ ਕਿਲੋਮੀਟਰ ਦੀ ਉਚਾਈ ਦੇ ਉੱਤੇ ਬਿਲਕੁਲ ਖਤਮ ਕਰ ਸਕਦੀ ਆ। ਇਸੇ ਸਿਸਟਮ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਉਂਦਾ ਐਡਵਾਂਸਡ ਏਅਰ ਡਿਫੈਂਸ, ਯਾਨੀ ਕਿ A A D। ਇਸ ਨੂੰ ਅਸ਼ਵਿਨ ਮਿਜ਼ਾਈਲ ਇੰਟਰਸੈਪਸ਼ਨ ਵੀ ਕਿਹਾ ਜਾਂਦਾ। ਪਚਵੰਜਾ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਦੇ ਨਾਲ ਹਮਲਾ ਕਰਨ ਵਾਲੀ ਇਹ ਐਂਟੀ ਬੈਲਿਸਟਿਕ ਮਿਜ਼ਾਈਲ ਆ। ਇੰਡੋ ਐਟਮੋਸਫੇਅਰਿਕ, ਯਾਨੀ ਕਿ ਪ੍ਰਿਥਵੀ ਦੇ ਵਾਯੂਮੰਡਲ ਦੇ ਅੰਦਰ ਹੀ ਟਰੈਵਲ ਕਰਨ ਵਾਲੀ ਬੈਲਿਸਟਿਕ ਮਿਜ਼ਾਈਲ ਨੂੰ ਰੋਕਦੀ ਹੈ। ਇਹ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੂਰ ਤੱਕ ਤੇ ਪੰਦਰਾਂ ਤੋਂ ਤੀਹ ਕਿਲੋਮੀਟਰ ਦੀ ਉਚਾਈ ਤੱਕ ਮਿਜ਼ਾਈਲ ਨੂੰ ਨਸ਼ਟ ਕਰ ਸਕਦੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦੀ ਹੈ ਇੰਟਰਮੀਡੀਏਟ ਰੇਂਜ ਇੰਟਰਸੈਪਸ਼ਨ। ਇਹ ਭਾਰਤੀ ਏਅਰ ਡਿਫੈਂਸ ਸਿਸਟਮ ਦੀ ਦੂਜੀ ਲੇਅਰ ਆ ਤੇ ਇਸ ਦੇ ਤਹਿਤ ਸੱਤਰ ਤੋਂ ਚਾਰ ਸੌ ਕਿਲੋਮੀਟਰ ਤੱਕ ਦੀ ਰੇਂਜ ਦੇ ਵਿੱਚ ਆਉਣ ਵਾਲੇ ਡਰੋਨ, ਜੈਟਸ, ਕਿਸੇ ਵੀ ਤਰ੍ਹਾਂ ਦੇ ਟਾਰਗੇਟਸ ਨੂੰ ਖਤਮ ਕੀਤਾ ਜਾ ਸਕਦਾ। ਤੇ ਇਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਹਥਿਆਰ ਕੰਮ ਕਰਦੇ ਨੇ। ਪਹਿਲਾ S ਚਾਰ ਸੌ ਟ੍ਰਾਇੰਫ ਤੇ S ਚਾਰ ਸੌ ਛੇ ਸੌ ਕਿਲੋਮੀਟਰ ਦੀ ਦੂਰੀ ਤੋਂ ਟਾਰਗੇਟਸ ਨੂੰ ਡਿਟੈਕਟ ਕਰ ਸਕਦੀ ਹੈ। ਇਸ ਦੇ ਤਹਿਤ ਇੱਕੋ ਸਾਥ ਇੱਕ ਸੌ ਸੱਠ ਆਬਜੈਕਟਸ ਨੂੰ ਟਰੈਕ ਕੀਤਾ ਜਾ ਸਕਦਾ। ਇਹ ਚਾਰ ਸੌ ਕਿਲੋਮੀਟਰ ਦੀ ਦੂਰੀ ਤੋਂ ਤੀਹ ਕਿਲੋਮੀਟਰ ਦੀ ਉਚਾਈ ਤੱਕ ਦੇ ਟਾਰਗੇਟਸ ਨੂੰ ਆਪਦੇ ਅਟੈਕ ਕਰ ਸਕਦੀ ਹੈ। ਭਾਰਤ ਦੇ ਕੋਲ ਇਸ ਵਕਤ S ਚਾਰ ਸੌ ਤਿੰਨ ਮੌਜੂਦ ਨੇ ਤੇ ਦੋ ਨਵੇਂ ਸਿਸਟਮ ਅਗਲੇ ਸਾਲ ਆ ਜਾਣਗੇ। ਇਸ ਦੇ ਵਿੱਚ ਦੂਜੀ ਹੈ ਬਰਾਕ ਅੱਠ। ਬਰਾਕ ਅੱਠ mid range surface to air missile ਆ। ਕਿਉਂਕਿ S ਚਾਰ ਸੌ ਹਰ ਜਗ੍ਹਾ ਦੇ ਉੱਤੇ ਤਾਇਨਾਤ ਨਹੀਂ ਕੀਤਾ ਜਾ ਸਕਦਾ ਤੇ ਇਸੇ ਵਜ੍ਹਾ ਦੇ ਕਾਰਨ ਬਰਾਕ ਅੱਠ ਮਿਜ਼ਾਈਲ ਉੱਥੇ ਕੰਮ ਆਉਂਦੀ ਹੈ ਜਿੱਥੇ S ਚਾਰ ਸੌ ਪਹੁੰਚ ਨਹੀਂ ਸਕਦੀ। ਇਸ ਨੂੰ ਖਾਸ ਤੌਰ ਦੇ ਉੱਤੇ ਭਾਰਤੀ ਨੇਵੀ ਦੇ ਜਹਾਜ਼ਾਂ ਦੇ ਉੱਤੇ ਤਾਇਨਾਤ ਕੀਤਾ ਜਾਂਦਾ। ਇਸ ਦੀ ਰੇਂਜ ਸੌ ਕਿਲੋਮੀਟਰ ਤੋਂ ਅੱਧਾ ਕਿਲੋਮੀਟਰ ਦੂਰੀ ਹੈ। ਜਿਸ ਜਗ੍ਹਾ ਦੇ ਉੱਤੇ ਇਸ ਨੂੰ ਤਾਇਨਾਤ ਕੀਤਾ ਗਿਆ, ਇਹ ਇੱਥੋਂ ਸੌ ਕਿਲੋਮੀਟਰ ਤੋਂ ਅੱਧਾ ਕਿਲੋਮੀਟਰ ਦੂਰ ਤੱਕ ਤੇ ਸੋਲਾਂ ਕਿਲੋਮੀਟਰ ਦੀ ਉਚਾਈ ਤੱਕ ਆਪਦੇ ਟਾਰਗੇਟ ਨੂੰ ਨਸ਼ਟ ਕਰ ਸਕਦੀ ਹੈ। ਕਰੀਬ ਪੱਚੀ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਦੇ ਨਾਲ ਹਮਲਾ ਕਰਨ ਵਾਲੀ ਇਹ ਮਿਜ਼ਾਈਲ ਆਪਦੇ ਨਾਲ ਸੱਤਰ ਕਿਲੋ ਵਿਸਫੋਟਕ ਲੈ ਕੇ ਜਾ ਸਕਦੀ ਆ। ਤੇ ਤੀਜੀ ਲੇਅਰ ਦੇ ਵਿੱਚ ਸ਼ਾਰਟ ਰੇਂਜ ਇੰਟਰਸੈਪਟਰ ਆਉਂਦੇ ਨੇ ਤੇ ਇਸ ਦੇ ਵਿੱਚ ਪੰਦਰਾਂ ਤੋਂ ਸੱਤਰ ਕਿਲੋਮੀਟਰ ਦੇ ਟਾਰਗੇਟਸ ਨੂੰ ਤਬਾਹ ਕੀਤਾ ਜਾਂਦਾ ਤੇ ਇਸ ਦੇ ਵਿੱਚ ਤਿੰਨ ਮੁੱਖ ਤਰ੍ਹਾਂ ਦੇ ਹਥਿਆਰ ਆਉਂਦੇ ਨੇ। ਪਹਿਲਾ ਆਕਾਸ਼ ਮਿਜ਼ਾਈਲ ਸਿਸਟਮ। D R D O ਦੀ ਬਣਾਈ ਗਈ ਆਕਾਸ਼ ਮਿਜ਼ਾਈਲ ਤੀਹ ਤੋਂ ਪੰਤਾਲੀ ਕਿਲੋਮੀਟਰ ਦੂਰ ਤੇ ਅਸਮਾਨ ਦੇ ਵਿੱਚ ਅਠਾਰਾਂ ਕਿਲੋਮੀਟਰ ਦੀ ਉਚਾਈ ਤੱਕ ਆਪਦੇ ਟਾਰਗੇਟ ਨੂੰ ਖਤਮ ਕਰ ਸਕਦੀ ਆ। ਇਸੇ ਸਿਸਟਮ ਦੇ ਵਿੱਚ ਦੂਜਾ ਸਪਾਈਡਰ। ਸਪਾਈਡਰ ਇਜ਼ਰਾਈਲ ਦਾ short anti aircraft missile system ਹੈ। ਇਸ ਦੇ ਵਿੱਚ ਵੀਹ ਕਿਲੋਮੀਟਰ ਰੇਂਜ ਤੱਕ ਹਮਲਾ ਕਰਨ ਵਾਲੀਆਂ ਪਾਈਥਨ ਪੰਜ ਤੇ ਪੰਜਾਹ ਕਿਲੋਮੀਟਰ ਰੇਂਜ ਵਾਲੀ ਡਰਬੀ ਜੇ ਵਰਗੀਆਂ ਮਿਜ਼ਾਈਲਸ ਇਸਤੇਮਾਲ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਕਿ ਪੰਦਰਾਂ ਤੋਂ ਪੈਂਤੀ ਕਿਲੋਮੀਟਰ ਤੱਕ ਆਪਦੇ ਟਾਰਗੇਟ ਨੂੰ ਹਿੱਟ ਕਰ ਸਕਦੀਆਂ ਨੇ। ਇਸ ਤੋਂ ਬਾਅਦ ਇਸੇ ਸਿਸਟਮ ਦੇ ਵਿੱਚ ਆ Q R S A M। ਇਸ ਸਿਸਟਮ ਨੂੰ ਵੀ D R D O ਨੇ ਹੀ ਬਣਾਇਆ ਸੀ ਤੇ ਤਿੰਨ ਤੋਂ ਤੀਹ ਕਿਲੋਮੀਟਰ ਰੇਂਜ ਤੇ ਤੀਹ ਤੋਂ ਤੇ ਤੀਹ ਮੀਟਰ ਤੋਂ ਛੇ ਕਿਲੋਮੀਟਰ ਉਚਾਈ ਤੱਕ ਦੇ ਟਾਰਗੇਟਸ ਨੂੰ ਇਹ ਖਤਮ ਕਰ ਸਕਦੀ ਹੈ। ਮੋਬਾਈਲ ਮੋਬਾਈਲ ਵਹੀਕਲ ਲਾਂਚਰ ਤੋਂ ਹਮਲਾ ਕਰਨ ਵਾਲੇ ਇਸ ਸਿਸਟਮ ਨੂੰ ਬਹੁਤ ਘੱਟ ਸਮੇਂ ਦੇ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਤੇ ਪਹੁੰਚਾਇਆ ਜਾ ਸਕਦਾ। ਚੌਥੀ ਜਗ੍ਹਾ ਪੁਆਇੰਟ defence system. ਇਹ ਭਾਰਤ ਦੀ ਏਅਰ ਡਿਫੈਂਸ ਦੀ ਸਭ ਤੋਂ ਆਖਰੀ ਲੇਅਰ ਆ, ਜਿਹੜੀ ਕਿ ਸਿਰਫ ਕੁਝ ਕਿਲੋਮੀਟਰ ਦੇ ਨਜ਼ਦੀਕ ਦੇ ਖਤਰਿਆਂ ਨੂੰ ਹੀ ਟਾਰਗੇਟ ਕਰਦੀ ਆ ਤੇ ਇਸ ਦੇ ਤਹਿਤ ਚਾਰ ਮੁੱਖ ਹਥਿਆਰ ਮੌਜੂਦ ਨੇ। ਪਹਿਲਾ S R S A M, short range surface to air missile। ਇਹ ਪੱਚੀ ਕਿਲੋਮੀਟਰ ਦੇ ਅੰਦਰ ਦੀ ਰੇਂਜ ਦੇ ਵਿੱਚ ਕੰਮ ਕਰਦੀ ਹੈ। ਦੂਜਾ L ਸੱਤਰ ਗਨ। ਇਹ ਐਂਟੀ ਏਅਰਕ੍ਰਾਫਟ ਗਨ ਹੈ, ਜਿਹੜੀ ਕਿ ਪੰਜ ਤੋਂ ਸੱਤ ਕਿਲੋਮੀਟਰ ਦੀ ਰੇਂਜ ਦੇ ਵਿੱਚ ਕੰਮ ਕਰਦੀ ਹੈ। ਅੱਠ ਮਈ ਦੀ ਸ਼ਾਮ ਪਾਕਿਸਤਾਨ ਦੇ ਦੁਆਰਾ ਭੇਜੇ ਗਏ ਡਰੋਨਾਂ ਨੂੰ ਇਸੇ ਗਨ ਨੇ ਖਤਮ ਕੀਤਾ ਸੀ। ਉਸ ਤੋਂ ਬਾਅਦ ਹੈ Z S U ਤੇਈ ਸ਼ਿਲਕਾ।
ਇਹ ਸੋਵੀਅਤ ਸੰਘ ਦੇ ਸਮੇਂ ਦੀ ਪੁਰਾਣੀ ਗਨ ਹੈ, ਜਿਹੜੀ ਕਿ ਡਰੋਨ ਬੇਹੱਦ ਘੱਟ ਉਚਾਈ ਦੇ ਉੱਤੇ ਉੱਡਣ ਵਾਲੇ ਨੇ ਜਾਂ ਲੋ ਜਾਂ ਫਿਰ ਲੋ ਫਲਾਈਂਗ ਟਾਰਗੇਟਸ ਨੇ, ਉਹਨਾਂ ਨੂੰ ਖਤਮ ਕਰ ਸਕਦੀ ਹੈ। ਚੌਥੇ ਨੰਬਰ ਦੇ ਉੱਤੇ ਹੈ M A N P A D S। ਇਸ ਦਾ ਤਹਿਤ ਐਗਲਾ ਐਸ ਵਰਗੀਆਂ ਗਨਸ ਮੌਜੂਦ ਨੇ, ਜਿਨ੍ਹਾਂ ਨੂੰ ਸੈਨਾ ਦੇ ਜਵਾਨ ਆਪਦੇ ਮੋਢੇ ਦੇ ਉੱਤੇ ਰੱਖ ਕੇ ਵੀ ਫਾਇਰ ਕਰ ਸਕਦੇ ਨੇ। ਤਾਂ ਇਹ ਸੀ ਭਾਰਤ ਦਾ।